ਇਹਨਾਂ ਭੈਣ ਭਰਾਵਾਂ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਭਰਾ ਇਸ ਭੈਣ ਦਾ ਵਿਦੇਸ਼ ਹੁੰਦਾ ਹੈ ਅਤੇ ਵੀਡੀਓ ਕਾਲ ਤੇ ਜਦੋਂ ਪਾਰਲਰ ਦੇ ਵਿੱਚ ਭੈਣ ਚੂੜਾ ਪਾ ਕੇ ਤਿਆਰ ਹੁੰਦੀ ਹੈ ਤਾਂ ਆਪਣੇ ਭਰਾ ਨੂੰ ਪੁੱਛਦੀ ਹੈ, ਮੈਂ ਕਿੱਦਾਂ ਦੀ ਲੱਗਦੀ ਹਾਂ? ਤੇ ਭਰਾ ਉਸਦਾ ਆਖਦਾ, ਭੈਣੇ ਜਮਾਂ ਤੂੰ ਬਾਰਬੀ ਡੋਲ ਲੱਗਦੀ ਹੈ, ਬਹੁਤ ਸੋਹਣੀ ਲੱਗਦੀ ਹੈ। ਤੇ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ ਹੈ। ਤੇ ਆਓ ਲੈ ਚੱਲਦੇ ਹਾਂ, ਹੋਰ ਕੀ ਕੀ ਗੱਲਾਂ ਕੀਤੀਆਂ ਇਹਨਾਂ ਭੈਣ ਭਰਾਵਾਂ ਨੇ, ਦੇਖੋ ਪੂਰੀ ਵੀਡੀਓ।
ਲੱਗਦੀ ਮੈਂ?
ਬਾਰਬੀ ਡੋਲ, ਬਾਰਬੀ ਡੋਲ।
ਓ ਗॉड ਮੰਨੂ, ਅੱਛਾ ਚੱਲ ਠੀਕ ਆ, ਪਹਿਲਾ ਰਿਵਿਊ ਤੇਰਾ ਹੀ ਲਿਆ ਮੈਂ ਤੈਨੂੰ ਫੋਨ ਲਾ ਕੇ।
ਮੈਂ ਕਿਹਾ ਚੱਲ ਵਧੀਆ ਵਧੀਆ ਤੇ ਮੈਂ ਬਸ ਬਸ ਮੈਂ ਕਿਹਾ ਕਹਿ ਰਿਵਿਊ ਦੇਤਾ ਮੈਂ ਆਪਣਾ।
ਹਾਂ, ਠੀਕ ਆ।
ਬਸ ਹੁਣ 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 ਐ ਹੁਣ ਐ ਲੱਗਣਾ, ਬਸ ਕੋਈ ਨਹੀਂ, ਹੁਣ ਐਂਡ 'ਚ ਰਹੀ ਆ ਕੰਮ। ਪਹਿਲਾਂ ਮੈਨੂੰ ਪਹਿਲਾਂ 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 ਮੈਨੂੰ ਹੋਇਆ ਸੀ ਮਾੜਾ ਜਿਹਾ, ਜਦੋਂ ਮੈਂ ਲਿੰਕ ਜੇ ਵੇਖੀ, ਮੈਂ ਮਾੜਾ ਜਿਹਾ ਵੇਖ ਕੇ ਬੰਦ ਕਰ ਦਿੰਦਾ।
ਜਾ ਬਸ ਸਹੀ ਆ। ਹਾਂ ਹਾਂ।
ਤੇ ਮੈਂ ਸਗੋਂ ਰਾਤੀ ਮੈਂ ਰਾਤੀ ਸੌ ਜਦ ਮੈਂ ਸਵੇਰੇ ਸੁੱਤਾ ਆ ਅੱਠ ਵਜੇ।
ਓਕੇ।
ਮੈਂ ਇਹ ਇਦਾਂ ਹੀ ਬਸ ਚੱਲਦਾ ਰਿਹਾ।
ਮੈਂ ਕਿਹਾ ਮੈਂ ਕਿਹਾ ਪਹਿਲਾਂ ਮੰਨੂ ਨੂੰ ਮੰਨੂ ਨੂੰ ਲੁੱਕ ਦਿਖਾ ਦਈਏ, ਮੰਨੂ ਦਾ ਟਾਈਮ ਤੇ ਫੋਨ ਆ ਗਿਆ, ਦੇਖਦੇ ਮੰਨੂ ਕੀ ਕਹਿੰਦਾ ਆ।
ਹੁਣ ਜਾ ਕੇ ਮੈਂ ਤੇ ਨਾ ਨਾ, ਵਧੀਆ ਵਧੀਆ, ਸੋਹਣੇ ਲੱਗਣ ਡੇ ਜੇ।
ਠੀਕ ਆ।
ਬਸ ਕੋਈ ਨਹੀਂ, ਹੁਣ ਵਧੀਆ ਤੁਸੀਂ ਐ ਪੂਰੀਆਂ ਮੈਚਿੰਗਾਂ ਕੀਤੀਆਂ ਐ ਭਰਾ ਐਨ।
ਹੋਰ ਮੈਚਿੰਗ ਬਣਦੀਆਂ ਸੀ ਅੱਜ ਤੇ।
ਵਧੀਆ ਵਧੀਆ। ਤੇ ਮੈਂ ਸਗੋਂ ਤੁਹਾਨੂੰ ਮੈਂ ਕੱਲ ਵੀ ਲਾਉਣਾ, ਮੈਂ ਨਹੀਂ ਬਿਜ਼ੀ ਹੋਣੀ, ਚੱਲ ਕੋਈ ਨਹੀਂ, ਮੈਂ ਕੱਲ ਵੀ ਵਿਹਲਾ ਹੀ ਆ, ਮੈਂ ਚੱਲ ਕੋਈ ਨਹੀਂ, ਮੈਂ ਲਾਉਂਗਾ ਅੱਜ।
ਹਾਂ, ਕੱਲ ਬਿਜ਼ੀ ਸੀਗੇ। ਹਾਂ, ਚੱਲ ਠੀਕ ਆ ਫਿਰ ਹੈ।